ਵੋਟਾਂ ਦੀ ਗਿਣਤੀ ਦੌਰਾਨ ਹਾਰਿਆ ਸੀ ਸਰਪੰਚ, ਪੰਜਾਬ ਹਰਿਆਣਾ ਹਾਈ ਕੋਰਟ ਦਾ ਕੀਤਾ ਰੁਖ। ਅਦਾਲਤ ਨੇ ਮੁੜ ਗਿਣਤੀ ਕਰਵਾ ਐਲਾਨਿਆ ਜੇਤੂ। ਸਮਾਣਾ ਦੇ ਅਸਮਾਨਪੁਰ ਪਿੰਡ ਦੇ ਸਰਪੰਚ ਚੋਣ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਆ ਗਿਆ, ਜਦੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਮਾਣਾ ਪ੍ਰਸ਼ਾਸਨ ਨੂੰ ਵੋਟਾਂ ਦੀ ਮੁੜ ਗਿਣਤੀ ਕਰਨ ਦੇ ਹੁਕਮ ਦੇ ਦਿੱਤੇ। ਇਹ ਹੁਕਮ ਦੱਸ ਦਈਏ ਲਖਵਿੰਦਰ ਸਿੰਘ ਵੱਲੋਂ ਸਰਪੰਚੀ ਦੀ ਚੋਣ ਦੇ ਨਤੀਜੇ ਉੱਤੇ ਸਵਾਲ ਚੁੱਕਣ ਤੇ ਕੀਤੇ ਗਏ। ਪਹਿਲਾਂ ਗੁਰਜੰਟ ਸਿੰਘ ਨੂੰ ਸਰਪੰਚ ਐਲਾਨ ਦਿੱਤਾ ਗਿਆ ਸੀ, ਪਰ ਲਖਵਿੰਦਰ ਸਿੰਘ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕਰਕੇ ਨਤੀਜੇ ਦੀ ਜਾਂਚ ਕਰਨ ਦੀ ਮੰਗ ਕੀਤੀ। ਕੋਰਟ ਦੇ ਹੁਕਮਾਂ ਮੱਦੇਨਜ਼ਰ ਅੱਜ ਸਖਤ ਸੁਰੱਖਿਆ ਪ੍ਰਬੰਧਾਂ ਹੇਠ ਮੁੜ ਤੋਂ ਗਿਣਤੀ ਕਰਵਾਈ ਗਈ। ਮੁੜ ਗਿਣਤੀ ਦੌਰਾਨ ਦੋਵੇਂ ਉਮੀਦਵਾਰ, ਦੱਸ ਦਈਏ ਕਿ ਲਖਵਿੰਦਰ ਸਿੰਘ ਅਤੇ ਗੁਰਜੰਟ ਸਿੰਘ ਨੂੰ ਵੋਟਾਂ ਬਰਾਬਰ ਮਿਲੀਆਂ, ਯਾਨੀ ਕਿ ਦੋਵਾਂ ਨੂੰ ਵੋਟਾਂ ਦੋ ਸੌ ਚਾਲੀ ਮਿਲੀਆਂ। ਇਹ ਦੇਖਦੇ ਹੋਏ ਚੋਣ ਅਧਿਕਾਰੀਆਂ ਨੇ ਦੋਵੇਂ ਪੱਖਾਂ ਦੀ ਸਹਿਮਤੀ ਦੇ ਨਾਲ ਟੌਸ ਕਰਵਾਉਣ ਦਾ ਫੈਸਲਾ ਲੈ ਲਿਆ। ਟੌਸ ਦੀ ਪ੍ਰਕਿਰਿਆ ਦੇ ਵਿੱਚ ਪੂਰੀ ਤਰ੍ਹਾਂ ਇਮਾਨਦਾਰੀ ਅਤੇ ਸੁਰੱਖਿਆ ਢੰਗ ਦੇ ਨਾਲ ਕੀਤੀ ਗਈ। ਟੌਸ ਦੇ ਵਿੱਚ ਦੱਸ ਦਈਏ ਕਿ ਲਖਵਿੰਦਰ ਸਿੰਘ ਨੂੰ ਜੇਤੂ ਐਲਾਨਿਆ ਗਿਆ, ਜਿਸ ਦੇ ਚਲਦਿਆਂ ਗੁਰਜੰਟ ਸਿੰਘ, ਜਿਸ ਨੂੰ ਪਹਿਲਾਂ ਸਰਪੰਚ ਐਲਾਨਿਆ ਗਿਆ ਸੀ, ਉਸ ਨੂੰ ਦੋ ਸੌ ਚਾਲੀ ਵੋਟਾਂ, ਜਦਕਿ ਲਖਵਿੰਦਰ ਸਿੰਘ ਨੂੰ ਦੋ ਸੌ ਇਕਤਾਲੀ ਵੋਟਾਂ ਮਿਲੀਆਂ। ਸਰਪੰਚ ਚੁਣੇ ਜਾਣ ਤੋਂ ਬਾਅਦ ਲਖਵਿੰਦਰ ਸਿੰਘ ਨੇ ਹਾਈ ਕੋਰਟ ਦਾ ਧੰਨਵਾਦ ਕੀਤਾ। ਉਹਨਾਂ ਦਾ ਕਹਿਣਾ ਕਿ ਨਿਆਂ ਮਿਲਣ ਉੱਤੇ ਉਹ ਬੇਹੱਦ ਹੀ ਜ਼ਿਆਦਾ ਖੁਸ਼ ਨੇ ਅਤੇ ਪਿੰਡ ਦੀ ਭਲਾਈ ਦੇ ਲਈ ਉਹ ਹੁਣ ਯਤਨ ਜਾਰੀ ਰੱਖਣਗੇ। ਦੱਸ ਦਈਏ ਕਿ ਇਹ ਮਾਮਲਾ ਪਿੰਡ ਦੀ ਰਾਜਨੀਤੀ ਦੇ ਵਿੱਚ ਇੱਕ ਨਵਾਂ ਮੋੜ ਲੈ ਕੇ ਆਇਆ ਕਿ ਕਿਵੇਂ ਚੋਣ ਦੇ ਉਮੀਦਵਾਰ ਨੂੰ ਸੰਤੁਸ਼ਟੀ ਨਹੀਂ ਹੋਈ ਤੇ ਉਮੀਦਵਾਰ ਨੇ ਹਾਈ ਕੋਰਟ ਦਾ ਰੁਖ ਕਰਨ ਦਾ ਫੈਸਲਾ ਲੈ ਲਿਆ। ਇਸ ਫੈਸਲੇ ਦੇ ਨਾਲ ਮੁੜ ਵੋਟਾਂ ਦੀ ਗਿਣਤੀ ਕਰਵਾ ਆਪਣੀ ਜਿੱਤ ਨੂੰ ਸਾਬਿਤ ਕੀਤਾ ਸਰਪੰਚ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ ਜਾਣਕਾਰੀ ਦੇ ਮੁਤਾਬਿਕ ਇਹ ਵੋਟਾਂ ਦੀ ਗਿਣਤੀ ਸੁਰੱਖਿਆ ਤੇ ਵੀਡੀਓਗ੍ਰਾਫੀ ਹੇਠ ਹੋਈ, ਜਿਸ ਦੇ ਚਲਦਿਆਂ ਹੁਣ ਪਿੰਡ ਅਸਮਾਨਪੁਰ ਨੂੰ ਇੱਕ ਨਵਾਂ ਸਰਪੰਚ ਮਿਲ ਗਿਆ, ਜਿਸ ਨੇ ਇਹ ਯਾਚਿਕਾ ਦਾਇਰ ਕਰਵਾਈ ਸੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਕਿ ਉਸ ਦੀ ਵੋਟਾਂ ਦੇ ਵਿੱਚ ਕੁਝ ਗੜਬੜੀ ਹੋਈ ਹੈ, ਜਿਸ ਦੇ ਚਲਦਿਆਂ ਸੁਰੱਖਿਆ ਪ੍ਰਬੰਧਾਂ ਦੇ ਹੇਠਾਂ ਹੁਣ ਉਸ ਨੂੰ ਮੁੜ ਤੋਂ ਸਰਪੰਚ ਐਲਾਨ ਦਿੱਤਾ।
ਇਹ ਤਾਂ ਵੋਟਾਂ ਬ- ਬਰੋਬਰ ਹੋ ਗਈਆਂ ਸਾਡੀਆਂ।
ਅੱਛਾ ਜੀ।
ਉਹ ਤਾਸ਼ ਤਾਸ਼ ਜਿੱਤ ਗਿਆ ਜੀ, ਬਸ ਬਸ ਕੀ ਲੋੜ ਤੱਕ।
ਉਸਕੇ ਬਾਅਦ ਟੌਸ ਹੋਇਆ। ਅਸੀਂ ਗੱਲਬਾਤ ਕਰਦੇ ਹਾਂ ਲਖਵਿੰਦਰ ਸਿੰਘ ਨਾਲ। ਲਖਵਿੰਦਰ ਸਿੰਘ ਜੀ, ਜਿਹੜੇ ਤੁਸੀਂ ਸਰਪੰਚ ਚੁਣੇ ਗਏ ਹੋ, ਤੁਸੀਂ ਸਖਤ ਆਪਣੇ ਕੋਰਟ ਦੇ ਵਿੱਚ ਵੀ ਗਏ, ਅੱਜ ਕੀ ਕਹੋਗੇ ਕੋਰਟ ਦੇ ਜਿਹੜੇ ਰੀਕਾਊਂਟਿੰਗ ਕਰਾਈ ਸੀ?
ਮੈਂ ਤੇ ਸਭ ਤੋਂ ਪਹਿਲਾਂ ਹੀ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹਾਂ, ਜਿਨ੍ਹਾਂ ਨੇ ਅੱਜ ਮੇਰੇ ਸਿਰ ਤੇ ਐਡਾ ਵੱਡਾ ਤਾਜ ਬਖਸ਼ਿਆ ਜੀ, ਤੇ ਦੂਜੇ ਨੰਬਰ ਤੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ, ਜਿਨ੍ਹਾਂ ਨੇ ਮੇਰੇ ਦੁਬਾਰਾ ਰੀਕਾਊਂਟਿੰਗ ਕਰਾ ਕੇ ਜੋ ਮੇਰੀਆਂ ਵੋਟਾਂ 'ਚ ਡਾਊਟ ਸੀ, ਉਹ ਡਾਊਟਾਂ ਡਾਊਟ ਕਲੀਅਰ ਕਰਕੇ ਮੈਨੂੰ ਸਰਪੰਚ ਚੁਣਿਆ ਗਿਆ। ਮੈਂ ਬਹੁਤ ਹੀ ਜ਼ਿਆਦਾ ਧੰਨਵਾਦ।
ਕਿਸ ਤਰ੍ਹਾਂ ਸਰਪੰਚੀ ਚੋਣ ਹੋਈ ਹੈ? ਟੋਸ ਹੋ ਗਿਆ ਤੇ ਬਰਾ- ਪਤਾ ਲੱਗਿਆ ਬਰਾਬਰ ਵੋਟ ਆ ਗਈ ਤੇ ਤੁਹਾਡੀ। ਪਹਿਲੇ ਕਿੰਨੇ ਵੋਟਾਂ ਦੇ ਜਿੱਤੇ ਗੁਰਜੰਟ ਸਿੰਘ ਪਹਿਲਾਂ?
ਸਰ, ਪਹਿਲਾਂ ਦੋ ਵੋਟਾਂ ਦਾ ਫਰਕ ਸੀ ਜੀ।
ਉਹਦੇ ਵਾਸਤੇ ਕੇਸ ਕੀਤਾ?
ਹਾਂਜੀ, ਉਸ ਦੇ ਵਾਸਤੇ ਕੇਸ ਕੀਤਾ ਸੀ।
ਤੇ ਅੱਜ ਰੀਕਾਊਂਟਿੰਗ ਹੋਈ ਹੈ।
ਸਤਾਈ ਵੋਟਾਂ ਰਿਜੈਕਟ ਸੀਗੀਆਂ, ਦੋ ਵੋਟਾਂ ਦੇ ਮੇਰੇ ਹੱਕ 'ਚ ਹੋ ਕੇ ਜੀ, ਬਰਾਬਰ ਹੋ ਕੇ ਅੱਜ ਟਾਈ ਹੋ ਗਿਆ ਸੀ ਜੀ।
ਹੂੰ ਹੂੰ ਹੂੰ
ਟਾਈ ਤੋਂ ਬਾਅਦ ਟੌਸ ਹੋ ਕੇ ਮੇਰੀ ਪਰਚੀ ਨਿਕਲੀ ਜੀ। ਮੈਂ ਸਰ ਦੋਨਾਂ ਨੇ ਸਹਿਮਤੀ ਪ੍ਰਗਟਾਈ।
ਦੋਹਾਂ ਨੇ ਸਹਿਮਤੀ ਪ੍ਰਗਟਾਈ ਇਸ ਤੇ? ਤੇ ਹੁਣ ਤੁਸੀਂ ਸੰਤੁਸ਼ਟ ਹੋ ਜੋ ਫੈਸਲਾ ਆਇਆ ਹੈ?
ਹਾਂਜੀ ਹਾਂਜੀ ਸਰ, ਬਿਲਕੁਲ।
ਸਾਨੂੰ ਮਾਨਯੋਗ ਹਾਈ ਕੋਰਟ ਤੋਂ ਆਰਡਰਸ ਹੋਏ ਸੀਗੇ ਕਿ ਰੀਕਾਊਂਟਿੰਗ ਸਾਰੀ ਵੀਡੀਓਗ੍ਰਾਫੀ 'ਚ ਤੇ under free and fair manner ਹੋਵੇ, ਤੇ ਮਾਨਯੋਗ ਡੀਸੀ ਸਾਹਿਬ ਦੀ ਸੁਪਰਵਿਜ਼ਨ 'ਚ ਤੇ ਏਡੀ ਸਾਹਿਬ ਦੀ ਪ੍ਰੈਜ਼ੈਂਸ 'ਚ ਹੋਈ ਹੈ ਸਾਰੀ ਰੀਕਾਊਂਟਿੰਗ। ਤੇ ਇਹਦੇ ਵਿੱਚ ਸਾਰੀ ਵੋਟਾਂ ਦੀ ਗਿਣਤੀ ਸ਼ੁਰੂ ਤੋਂ ਦੁਬਾਰਾ ਕੀਤੀ ਗਈ ਹੈ। ਜਿੰਨੀਆਂ ਵੀ ਵੈਲਿਡ ਇਨਵੈਲਿਡ ਵੋਟ ਸੀ, ਇੱਕ ਇੱਕ ਵੋਟ ਨੂੰ ਕੈਂਡੀਡੇਟਸ ਦਿਖਾ ਕੇ, ਕੈਮਰੇ ਦਿਖਾ ਕੇ ਸਾਰੀ ਕਾਊਂਟਿੰਗ ਕੀਤੀ ਗਈ ਹੈ। ਤੇ ਰੀਕਾਊਂਟਿੰਗ ਦੇ ਉਪਰੰਤ ਜਿਹੜੇ ਨਤੀਜੇ ਸਾਹਮਣੇ ਆਏ, ਉਹਦੇ ਵਿੱਚ ਦੋਨੋਂ ਕੈਂਡੀਡੇਟਸ ਦੀ ਇਕੁਅਲ ਵੋਟਾਂ ਹੋ ਗਈਆਂ ਸੀਗੀਆਂ। ਤੇ ਪੰਚਾਇਤ ਰੂਲਸ ਆਪਣੇ ਉੱਨੀ ਸੌ ਚੁਰਾਨਵੇਂ ਐਕਟ ਦੇ ਤਹਿਤ ਰੂਲਸ ਇਹ ਕਹਿੰਦੇ ਨੇ ਕਿ ਜਦੋਂ ਇਕੁਇਵਲੈਂਟ ਵੋਟਸ ਹੋ ਜਾਵੇ ਤੇ ਟਾਈ ਹੋਵੇ ਦੋ ਕੈਂਡੀਡੇਟਸ ਦੀ, ਤਾਂ ਉਹ 'ਚ ਡਰਾ ਆਫ ਲੋਟਸ ਕੱਢਿਆ ਜਾਂਦਾ ਹੈ। ਤਾਂ ਡਰਾ ਆਫ ਲੋਟਸ ਉਹਨਾਂ ਵੱਲੋਂ ਹੀ ਦੱਸੇ ਗਏ ਜਿਹੜੇ ਬੰਦੇ ਦੀ ਉਹਨਾਂ ਨੂੰ ਸਹਿਮਤੀ ਸੀ ਵੀ ਅਸੀਂ ਇਸ ਬੰਦੇ ਤੋਂ ਕਢਵਾਉਣਾ ਚਾਹੁੰਦੇ ਹਾਂ ਡਰਾ, ਤਾਂ ਉਹਦੀ ਵੇਟ ਕੀਤੀ ਗਈ। ਉਹਨਾਂ ਦੇ ਆਉਣ ਉਪਰੰਤ ਤਾਂ ਡਰਾ ਆਫ ਲੋਟਸ ਨਿਕਾਲਿਆ ਗਿਆ ਤੇ ਉਹਦੇ ਵਿੱਚ ਜਿਹੜੇ ਲਖਵਿੰਦਰ ਸੀਗੇ, ਉਹ ਜੇਤੂ ਕ- ਕਰਾਰ ਹੋਏ ਨੇ। ਤੇ ਪਹਿਲਾਂ ਉੱਥੇ ਮੌਜੂਦਾ ਸਰਪੰਚ ਗੁਰਜੰਟ ਸੀਗੇ, ਤੇ ਗੁਰਜੰਟ ਜੀ ਤੇ ਲਖਵਿੰਦਰ ਜੀ ਦੀ ਟਾਈ ਸੀਗੀ ਆਪਸ 'ਚ, ਤੇ ਲਖਵਿੰਦਰ ਸਿੰਘ ਜੀ ਉਹਦੇ 'ਚ ਵਿਨਿੰਗ ਕੈਂਡੀਡੇਟ ਨਿਕਲ ਕੇ ਆਏ ਨੇ, ਕਿਉਂਕਿ ਉਹਨਾਂ ਨੂੰ ਡਰਾ ਆਫ ਲੋਟਸ 'ਚ ਉਹਨਾਂ ਦਾ ਨਾਮ ਆਇਆ ਤੇ ਡਰਾ ਆਫ ਲੋਟਸ ਨੂੰ ਇੱਕ ਵੋਟ ਮੰਨਿਆ ਜਾਂਦਾ ਬੇਸਿਕਲੀ, ਤਾਂ ਇਸ ਕਰਕੇ ਉਹਨਾਂ ਦੀ ਦੋ ਸੌ ਇਕਤਾਲੀ ਦੀ ਗਿਣਤੀ ਹੋ ਗਈ ਤੇ ਦੂਜਿਆਂ ਦੋ ਸੌ ਚਾਲੀ ਦੀ ਹੈ। ਤੇ ਉਸ ਤੋਂ ਬਾਅਦ ਸਾਰਾ ਹੁਣ ਸਾਡਾ ਪ੍ਰਕਿਰਿਆ ਐਜ਼ ਪਰ ਰੂਲ ਸਾਰੀ ਅਸੀਂ ਸਾਰੀ ਸਮੱਗਰੀ ਵਾਪਸ ਹੁਣ ਟਰਾਈ ਖਜ਼ਾਨੇ 'ਚ ਰੱਖ ਕੇ ਸਾਰਾ ਰਿਜ਼ਲਟ ਕੰਪਾਈਲ ਕਰਤਾ ਤੇ ਅਕੋਰਡਿੰਗਲੀ ਅਸੀਂ ਜਿਹੜੀ ਕੰਪਲਾਈਂਸ ਰਿਪੋਰਟ ਸਾਡੀ ਬਣੇਗੀ।